ਜੇ ਨਵੀਂ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ ਤਾਂ ਕਿ ਜਾਂ ਤੇ ਰੇਲਵੇ ਇੰਟਰਪਾਸ ਬਣਨਗੇ ਜਾਂ ਰੇਲਵੇ ਓਵਰ ਬ੍ਰਿਜ ਬਣਨਗੇ ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ ਅੱਜ ਬੜੇ ਅਸੀਂ ਆਪ ਗਰਾਊਂਡ ਦੇ ਉੱਤਰ ਕੇ ਇਹਨਾਂ ਚੀਜ਼ਾਂ ਨੂੰ ਵਿਜ਼ਿਟ ਕਰ ਰਹੇ ਹਾਂ ਮੇਰਾ ਮਕਸਦ ਹੈ ਕਿ ਜਿੱਥੇ ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕਰਾਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਉਹ ਸਾਰਿਆਂ ਦੀ ਅਸੀਂ ਅੱਜ ਵਿజిਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗਵਰਨਮੈਂਟ ਨੂੰ ਭੇਜਾਂਗੇ ਇੱਕ ਪੰਜਾਬ ਗਵਰਨਮੈਂਟ ਨੂੰ ਵੀ ਭੇਜਾਂਗੇ ਕਿਉਂਕਿ ਐਸਟ ਨਿਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ ਉਹਨਾਂ ਦੇ ਨਾਲ ਵਿజిਟ ਕਰ ਰਹੇ ਹਾਂ ਜਿੱਥੇ-ਜਿੱਥੇ ਫਿਜ਼ਿਬਿਲਿਟੀ ਹੈ ਜਿੱਥੇ ਕੋਈ ਮੁਸ਼ਕਲ ਆ ਰਹੀ ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ ਤਾਂ ਕਿ ਜਾਂ ਤੇ ਰੇਲਵੇ ਇੰਟਰਪਾਸ ਬਣਨਗੇ ਜਾਂ ਰੇਲਵੇ ਓਵਰ ਬ੍ਰਿਜ ਬਣਨਗੇ ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉੱਤਰ ਕੇ ਇਹਨਾਂ ਚੀਜ਼ਾਂ ਨੂੰ ਵਿਜ਼ਿਟ ਕਰ ਰਹੇ ਆ ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ਿਬਿਲਿਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ ਉੱਥੇ ਫਿਜ਼ਿਬਲ ਨਹੀਂਗਾ ਸੋ ਅੱਜ ਪਹਿਲਾ ਸ਼ਵਾਲਾ ਫਾਟਕ ਅਸੀਂ ਜਾ ਕੇ ਆਏ ਹਾਂ ਹੁਣ ਅਸੀਂ ਇਸ ਵੇਲੇ ਖੜੇ ਆ S1 ਫਾਟਕ ਜੋੜਾ ਫਾਟਕ ਦੇ ਇੱਥੇ ਇੱਕ ਤੇ ਅੰਡਰ ਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ ਚਾੜੀ ਖੂ ਨੂੰ ਉਹ ਰਸਤਾ ਬਹੁਤ ਵਗਦਾ ਹੈ ਤੇ ਇਹ ਵੀ ਫਾਟਕ ਬੰਦ ਹੁੰਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ ਪਰ ਅਸੀਂ ਟੈਂਪਰੇਰੀ ਤੌਰ ਤੇ ਰਿਲੀਫ ਅਜੇ ਦਵਾਈ ਹੈ ਕਿ ਚਲੋ ਅਜੇ ਜਿੰਨਾ ਚਿਰ ਇਹਦਾ ਰਾਹ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਜੂ ਕਿਉਂਕਿ ਸਬਜ਼ੀ ਮੰਡੀ ਨੂੰ ਵੀ ਉਹ ਰਾਹ ਨਿਕਲਦਾ ਹੈ ਸੋ ਅਸੀਂ ਇਹਨੂੰ ਹੁਣ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ ਇਹਦੇ ਤੇ ਜਿਹੜੀ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ ਕਿਉਂਕਿ ਤੇ ਟ੍ਰੈਫਿਕ ਘਟ ਹੈ ਸਰਕਾਰ ਕਾਰਪੋਰੇਸ਼ਨ ਕੋ ਪੈਸੇ ਹੈ ਨਹੀਂ ਜਿੱਦਾਂ ਰੀਕਵਰੀ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ ਉਹਨਾਂ ਕੋ ਪੈਸੇ ਹੈ ਨਹੀਂ ਸੀ ਉਹ ਮੈਂ ਸਰਕਾਰ ਤੋਂ ਸੈਂਟਰ ਗਵਰਨਮੈਂਟ ਤੋਂ ਲੈਂਦੇ ਸੀ ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਲਾਵਾਂਗੇ ਕਿਉਂਕਿ ਸਾਨੂੰ ਪਤਾ ਪੰਜਾਬ ਸਰਕਾਰ ਕੋ ਕੋਈ ਫੰਡ ਨਹੀਂ ਹੈਗੇ ਉਹ ਬਿਲਕੁਲ ਇਸ ਵੇਲੇ ਸ਼ਹਿਰ ਦੇ ਹਾਲਾਤ ਉਹ ਤੁਹਾਨੂੰ ਪਤਾ ਹੀ ਹੈ ਕਰਜ਼ਾ ਲੈ ਲੈ ਚੱਲ ਰਹੇ ਨੇ ਸੋ ਉਹਨਾਂ ਵੱਲੋਂ ਜੇ ਉਹਨਾਂ ਦੇ ਆਸਰੇ ਰਹੇ ਤੇ ਬੰਨਣਾ ਨਹੀਂਗਾ ਸੋ ਅਸੀਂ ਇਹਦੇ ਆਸਤੇ ਹੁਣ ਮੈਂ ਇਹਦੀ ਫਿਜ਼ਿਬਿਲਟੀ ਰਿਪੋਰਟਾਂ ਸਾਰੀਆਂ ਲੈ ਕੇ ਜਾਊਂਗਾ ਇਸ ਤੋਂ ਬਾਅਦ ਅਸੀਂ ਵਿਜ਼ਿਟ ਕਰ ਰਹੇ ਹਾਂ ਪੁਤਲੀਕਰ ਕੋਟ ਖਾਲਸਾ ਸ਼ਿਆਟਾ ਟ ਚਬਾਰ ਰੋਡ ਅਨਗੜ ਔਰ ਪਕਤਾਲਾ ਮੰਡੀ ਔਰ ਉਸ ਤੋਂ ਬਾਅਦ ਜਾਂਗੀਰ ਫਾਟੇ ਕੁਝ ਮਜੀਠੇ ਦੇ ਨੇ ਸੋ ਮੇਰਾ ਮਕਸਦ ਹੈ ਕਿ ਜਿੱਥੇ-ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕਰਾਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਉਹ ਸਾਰਿਆਂ ਦੀਆਂ ਹੀ ਅਸੀਂ ਅੱਜ ਵਿజిਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗਵਰਨਮੈਂਟ ਨੂੰ ਭੇਜਾਂਗੇ ਇੱਕ ਪੰਜਾਬ ਗਵਰਨਮੈਂਟ ਨੂੰ ਵੀ ਭੇਜਾਂਗੇ ਉਹ ਆਪਣੇ ਤੌਰ ਤੇ ਵੀ ਕਰਨ ਅਸੀਂ ਆਪਣੇ ਤੌਰ ਤੇ ਸੈਂਟਰ ਗਵਰਨਮੈਂਟ ਤੋਂ ਇਹ ਅਪਰੂਵ ਲੈ ਜਿਹੜੀਆਂ ਨੇ ਮੇਰੀ ਕੋਸ਼ਿਸ਼ ਹੈ ਕਿ ਇਸ ਟਿਨਿਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ ਸਰ ਕਿੰਨੇ ਕੁ ਪੈਸੇ ਜਿਹੜੇ ਆ ਉਹ ਲੱਗਣਗੇ ਇਹ ਤੇ ਇਹਦੇ ਬੇਟਾ ਵਿਜ਼ਿਬਿਲਿਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਪੁਤਰੀ ਘਰ ਦੀ ਗੱਲ ਪਿੰਡੀ ਸਾਹਿਬ ਗੁਰਦੁਆਰੇ ਦਾ ਮੇਨ ਫਾਟਾ ਉਹ ਵੀ ਹੁਣ ਚੱਲੇ ਉੱਥੇ ਵੀ ਜਾ ਰਹੇ ਹਾਂ ਨਾ ਪੁਤਰੀ ਘਰ ਫਾਟੇ ਦੇ ਉਹੀ ਹੈ ਨਾ ਪਿੰਡੀ ਸਾਹਿਬ ਗੁਰਦੁਆਰੇ ਵਾਲਾ ਹਾਂਜੀ ਉੱਥੇ ਹੀ ਜਾ ਰਹੇ ਹਾਂ ਉਸ ਤੋਂ ਬਾਅਦ ਕੋਟ ਖਾਲਸਾ ਆਇਆ ਫਿਰ ਆਪਣਾ ਛੱਟ ਆਇਆ ਸੋ ਜਿੱਥੇ ਮੇਨ ਜਿਆਦਾ ਦਿੱਕਤ ਨਹੀਂ ਉਹ ਸਾਰੇ ਜਿਵੇਂ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਵੀ ਰੇਲਵੇ ਦੇ ਕ੍ਰੋਸਿੰਗ ਨੇ ਹਾਂ ਹੁਣ ਜਦੋਂ ਅਸੀਂ ਚਵਾਲੇ ਅਸੀਂ ਜਾ ਕੇ ਆਏ ਉੱਥੇ ਜ਼ਮੀਨ ਹੈ ਨਹੀਂ ਮੈਨੂੰ ਸ਼ੱਕ ਸੀ ਕਿ ਸ਼ਾਇਦ ਉਹ ਜ਼ਮੀਨ ਖਾਲੀ ਪਈ ਹੈ ਪਰ ਉਹ ਬੀਐਸਐਫ ਦੀ ਨਿਕਲੀ ਹੈ ਉੱਥੇ ਹੁਣ ਮੁਸ਼ਕਲ ਸਾਨੂੰ ਫੇਰ ਆਉਣੀ ਹੈ ਤੇ ਕੁਝ ਅਸੀਂ ਰਿਪੋਰਟ ਜਿਹੜੀਆਂ ਕੋਈ ਕਬਜ਼ੇ ਜਾਦੇ ਹੋਏ ਨੇ ਲੋਕਾਂ ਗਾਂ ਵਧਾਏ ਜਾਦੇ ਕਬਜ਼ੇ ਛਦਾ ਦੇ ਸਟੇਟ ਦਾ ਬਣ ਸਕਦੇ ਜਿੱਦਾਂ ਹੁਣ ਵਿਸ਼ਵਾਲੇ ਵਾਲਾ ਹੈ ਉੱਥੇ ਲੋਕਾਂ ਨੇ ਅੱਗੇ ਕਬਜ਼ਾ ਕੀਤਾ ਜਿਆਦਾ ਜਗ੍ਹਾ ਦਾ ਜੇ ਦੋਨਾਂ ਕੋਈ ਕਬਜ਼ੇ ਵਾਲੀ ਜਗ੍ਹਾ ਹੈ ਤੇ ਸਰਕਾਰ ਉਹਨੂੰ ਕੋਈ ਕੋਈ ਦੇ ਕੇ ਕੰਪਨਸੇਸ਼ਨ ਉਹਨਾਂ ਨੂੰ ਸਾਈਡ ਤੇ ਕਰੇ ਤੇ ਬਣਾ ਦੇ ਤੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕਦਾ ਪਰ ਜੋ ਜਗ੍ਹਾ ਨਹੀਂ ਛੱਡਾ ਕੇ ਦਿੰਦੇ ਫਿਰ ਉੱਥੇ ਬੰਨੇ ਓਕੇ ਹੋ ਜਾਂਦੇ ਆ